ਉਹ ਜਦੋਂ ਵੀ ਖੜਦਾ punjab ਦੇ ਨਾਲ ਹਿੱਕ ਠੋਕ ਕੇ ਖੜਦਾ। ਚਰਨਜੀਤ ਚੰਨੀ ਸਿਆਂ, ਜਦੋਂ ਵੀ ਤੂੰ ਖੜਦਾ ਸਿੱਖ ਕੌਮ ਨਾਲ ਹਿੱਕ ਠੋਕ ਕੇ ਖੜਦਾ।
ਪਰ ਚਰਨਜੀਤ ਸਿੰਘ ਚੰਨੀ ਨੇ ਕੱਲ ਗੱਲ ਕੀਤੀ ਤੇ ਗੱਲ ਇਹੋ ਜਿਹੀ ਕੀਤੀ ਕਿ ਜਿੱਦਾਂ ਨਾ ਹਰ ਬਾਲ ਤੇ ਯੁਵਰਾਜ ਸਿੰਘ ਨੇ ਛੱਕੇ ਨਹੀਂ ਮਾਰੇ, ਛੇ ਛੱਕੇ, ਇਹੋ ਛੇ ਛੱਕੇ ਉਹਨੇ ਮਾਰੇ ਚੰਗੀ ਤਰ੍ਹਾਂ। ਬੜੇ ਵਧੀਆ ਮੁੱਦੇ ਚੱਕੇ ਉਹਨੇ।
ਚੱਲ ਕੋਈ ਗੱਲ ਨਹੀਂ, ਲੋਕਾਂ ਨੂੰ ਪਛਾਣ ਏ, ਚੰਨੀ ਵਰਗੇ ਲੀਡਰਾਂ ਦੀ ਲੋੜ ਏ ਜੇ punjab ਬਚਾਉਣਾ ਤੇ। ਤੇ ਆਪਾਂ ਚੰਨੀ ਬਾਈ ਨੂੰ ਕਰਦੇ ਹਾਂ ਸਲੂਟ।
ਇਹ ਤਾਰੀਫਾਂ ਐਮਪੀ ਚਰਨਜੀਤ ਸਿੰਘ ਚੰਨੀ ਦੀਆਂ ਹੋ ਰਹੀਆਂ ਨੇ। ਜਲੰਧਰ ਤੋਂ ਐਮਪੀ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਸਦਨ ਦੇ ਵਿੱਚ ਐਮਪੀ ਅੰਮ੍ਰਿਤਪਾਲ ਸਿੰਘ ਦਾ ਮੁੱਦਾ ਚੁੱਕਿਆ ਗਿਆ, ਜਿਸ ਤੋਂ ਬਾਅਦ ਕੁਝ ਲੋਕਾਂ ਦੇ ਵੱਲੋਂ ਜਿੱਥੇ ਉਹਨਾਂ ਦਾ ਵਿਰੋਧ ਕੀਤਾ ਗਿਆ, ਪਰ ਉੱਥੇ ਹੀ ਬਹੁਤ ਸਾਰੇ ਲੋਕਾਂ ਦੇ ਵੱਲੋਂ ਉਹਨਾਂ ਦੀਆਂ ਰੱਜ ਕੇ ਤਾਰੀਫਾਂ ਕੀਤੀਆਂ ਗਈਆਂ। ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਵੀਡੀਓ ਸਾਹਮਣੇ ਆਈਆਂ ਨੇ, ਜਿਨ੍ਹਾਂ ਦੇ ਵਿੱਚ ਲੋਕ ਐਮਪੀ ਚਰਨਜੀਤ ਸਿੰਘ ਚੰਨੀ ਦੀਆਂ ਰੱਜ ਕੇ ਤਾਰੀਫਾਂ ਕਰ ਰਹੇ ਨੇ ਤੇ ਉਹ ਕਹਿ ਰਹੇ ਨੇ ਕਿ ਐਮਪੀ ਚਰਨਜੀਤ ਚੰਨੀ ਬਿਨਾਂ ਕਿਸੇ ਦੀ ਪਰਵਾਹ ਕੀਤੇ punjab ਦੇ ਮੁੱਦੇ ਚੁੱਕਦੇ ਨੇ। ਹੋਰ ਕੀ ਕੁਝ ਕਿਹਾ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਕਹਿੰਦਾ ਦੇਸ਼ ਦੇ ਪ੍ਰਧਾਨ ਮੰਤਰੀ ਦੀ ਕਦੇ ਨਹੀਂ ਤੂੰ ਪਰਵਾਹ ਕਰਦਾ, ਉਹ ਨਾ ਹੀ ਤੂੰ ਆਪਣੀ ਪਾਰਟੀ ਤੋਂ ਡਰਦਾ। ਉਹ ਜਦੋਂ ਵੀ ਖੜਦਾ punjab ਦੇ ਨਾਲ ਹਿੱਕ ਠੋਕ ਕੇ ਖੜਦਾ। ਚਰਨਜੀਤ ਚੰਨੀ ਸਿਆਂ, ਜਦੋਂ ਵੀ ਤੂੰ ਖੜਦਾ ਸਿੱਖ ਕੌਮ ਨਾਲ ਹਿੱਕ ਠੋਕ ਕੇ ਖੜਦਾ। ਇੱਕ ਵਾਰ ਫੇਰ ਬਣੇਗਾ punjab ਦਾ ਤੂੰ ਮੁੱਖ ਮੰਤਰੀ, ਇਸ ਗੱਲ ਦੀ ਬੱਚਾ ਬੱਚਾ ਅਗਵਾਹੀ ਭਰਦਾ, ਇਸ ਗੱਲ ਦੀ ਬੱਚਾ ਬੱਚਾ ਅਗਵਾਹੀ ਭਰਦਾ।
ਜਿਹੜੀ ਮਰਜ਼ੀ ਐਪ ਖੋਲ ਲੋ, ਚੰਨੀ ਚੰਨੀ ਹੋਈ ਪਈ ਆ। ਮੈਂ ਕਹਿੰਦਾ ਬਹੁਤਿਆਂ ਨਾਲੋਂ ਬਹੁਤ ਜ਼ਿਆਦਾ ਵਧੀਆ ਰਹਿ ਗਿਆ ਯਾਰ। ਇੰਨੇ ਐਮਪੀ ਜਾਂ ਐਮਐਲਏ ਜਿਨ੍ਹਾਂ ਨੇ ਅੱਜ ਤੱਕ ਇਹਨਾਂ ਗੱਲਾਂ ਤੇ ਗੱਲ ਹੀ ਨਹੀਂ ਸੀ ਕੀਤੀ, ਪਰ ਚਰਨਜੀਤ ਸਿੰਘ ਚੰਨੀ ਨੇ ਕੱਲ ਗੱਲ ਕੀਤੀ ਤੇ ਗੱਲ ਇਹੋ ਜਿਹੀ ਕੀਤੀ ਕਿ ਜਿੱਦਾਂ ਨਾ ਹਰ ਬਾਲ ਤੇ ਯੁਵਰਾਜ ਸਿੰਘ ਨੇ ਛੱਕੇ ਨਹੀਂ ਮਾਰੇ, ਛੇ ਛੱਕੇ, ਇਹੋ ਛੇ ਛੱਕੇ ਉਹਨੇ ਮਾਰੇ ਚੰਗੀ ਤਰ੍ਹਾਂ। ਬੜੇ ਵਧੀਆ ਮੁੱਦੇ ਚੱਕੇ ਉਹਨੇ, ਗਰੀਬਾਂ ਦੇ ਚੱਕੇ, ਸਿੱਧੂ ਮੂਸੇ ਵਾਲੇ ਵਾਲਾ ਮੁੱਦਾ ਚੱਕਿਆ, ਭਾਈ ਅੰਮ੍ਰਿਤਪਾਲ ਵਾਲਾ ਮੁੱਦਾ ਚੱਕਿਆ, ਕਿੰਨੇ ਮੁੱਦੇ ਉਹਨੇ ਜਿਹੜੇ ਸ਼ਾਂਤ ਪਏ। ਇੱਕ ਨਾ ਹਲ ਚੱਲ ਕਰ ਆਇਆ ਸੰਸਦ 'ਚ, ਨਾ ਕਰ ਗਿਆ ਵੀ ਯਾਰ ਪੰਜਾਬੀ ਮੁੰਡਿਆਂ ਨਾਲ ਧੱਕਾ ਹੋ ਰਿਹਾ ਯਾਰ, ਐਂਡ ਕਰਾ ਗਿਆ। ਦੋ ਮੁੱਦੇ ਤੇ ਉਹਨੇ ਜ਼ਿਆਦੇ ਐਂਡ ਚੱਕੇ ਨਾ, ਕਰਮਨੀਤ ਸਿੰਘ ਬਿੱਟੂ ਵਾਲਾ ਕਿ ਕਹਿੰਦਾ ਤੇਰਾ ਪਿਓ ਉਦੋਂ ਨਹੀਂ ਮਰਿਆ, ਤੇਰਾ ਪਿਓ ਹੁਣ ਮਰਿਆ ਏ ਜਦੋਂ ਤੂੰ ਕਾਂਗਰਸ ਛੱਡੀ। ਇੱਕ ਮੋਦੀ ਨੂੰ ਵਲੇਟ ਲਿਆ, ਕਹਿੰਦਾ ਲੱਖਾਂ ਕਰੋੜਾਂ ਦੇ ਵਿਆਹ 'ਚ ਜਾਂਦਾ ਉੱਥੇ ਕੋਈ ਹਿਸਾਬ ਕਿਤਾਬ ਨਹੀਂ। ਕਹਿੰਦਾ ਮੈਂ ਮੁੰਡੇ ਦਾ ਵਿਆਹ ਕੀਤਾ ਤੇ ਉਹਦਾ ਤੂੰ ਦਾਲ ਦਾ ਪੁੱਛਦਾ ਹੁੰਦਾ ਕਿ ਦਾਲ ਕਿੰਨੀ ਲੱਗੀ, ਹਲਵਾਈ ਕਿਹੜਾ ਕੀਤਾ। ਮੈਂ ਕਹਿੰਦਾ ਵੀ ਚੰਨੀ ਸਾਹਿਬ ਐਂਡ ਕਰਾਤਾ, ਲਵ you ਵਾਲਾ ਕੰਮ ਹੋ ਗਿਆ ਤੁਹਾਡੇ ਨਾਲ, ਲਵ you and ਹੋ ਗਿਆ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਗੱਲ ਕਰਨੀ ਸੀ ਬਾਈ ਚੰਨੀ। ਬਾਈ ਚੰਨੀ, ਗੱਲ ਤੇਰੀ ਆਪਾਂ ਮੰਨੀ, ਤੂੰ ਪਾਰਲੀਮੈਂਟ 'ਚ ਜਾ ਕੇ ਸਰਕਾਰ ਦੀ ਇਹ ਧੌਣ ਭੰਨੀ। ਭਾਈ ਅੰਮ੍ਰਿਤ ਸਿੰਘ ਦੇ ਪਾਲ ਦੇ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ 'ਚ ਜਿਹੜੀ ਤੂੰ ਗੱਲ ਆ ਚੱਕੀ, ਹੁਣ ਤੇਰੇ ਇੱਧਰ ਉੱਧਰ ਵਾਲੇ ਲੀਡਰ ਕਹਿਣ ਲੱਗੇ ਚੰਨੀ ਦੀ ਗੱਲ ਨਹੀਂ ਚੰਗੀ, ਪਰ ਲੋਕਾਂ ਨੂੰ ਪਤਾ ਲੱਗ ਗਿਆ ਚੰਨੀ ਬੰਦਾ ਇਹ ਘੈਂਟ।
ਤੇ ਉਹਨੇ ਦਿੱਤੇ ਗੱਲਾਂ ਵਿੱਚ ਸਾਰੇ ਹੀ ਫੈਂਟ, ਤੇ ਹੁਣ ਪੂਛਾਂ ਚੱਕੀ ਫਿਰਦੇ ਆ, ਕਹਿੰਦੇ ਚੰਨੀ ਨੇ ਐ ਕਰਤਾ, ਚੰਨੀ ਨੇ ਉਹ ਕਰਤਾ, ਤੇ ਗੱਲਾਂ ਕਰਦੇ ਫਿਰਦੇ ਆ। ਚੱਲ ਕੋਈ ਗੱਲ ਨਹੀਂ, ਲੋਕਾਂ ਨੂੰ ਪਛਾਣ ਏ, ਚੰਨੀ ਵਰਗੇ ਲੀਡਰਾਂ ਦੀ ਲੋੜ ਏ ਜੇ punjab ਬਚਾਉਣਾ ਤੇ। ਤੇ ਆਪਾਂ ਚੰਨੀ ਬਾਈ ਨੂੰ ਕਰਦੇ ਆ ਸਲੂਟ। ਤੇ ਆਪਾਂ ਲੋਕਾਂ ਨੂੰ ਇਹ ਵੀ ਗੱਲ ਕਹਿਣਾ ਚਾਹੁੰਦੇ, ਜਦੋਂ ਹਿਮਾਚਲ ਵਿੱਚ ਪੰਜਾਬੀਆਂ ਦੇ ਨਾਲ ਕੰਗਣਾ ਰਣੌਤ ਕਰਕੇ ਉਧਰ ਕੁੱਟਮਾਰ ਕਰ ਰਹੇ ਸੀ ਜਾਂ ਕੁਝ ਵੀ ਕਰ ਰਹੇ ਸੀ, ਤੇ ਚੰਨੀ ਸਾਹਿਬ ਨੇ ਸੀਐਮ ਨੂੰ, ਉਧਰ ਦੇ ਹਿਮਾਚਲ ਦੇ ਸੀਐਮ ਨੂੰ ਫੋਨ ਕੀਤਾ ਇਹ ਵੀਡੀਓ ਪਾ ਕੇ ਲਾਈਵ ਕਿ ਤੁਹਾਡੇ ਲੋਕ ਐਦਾਂ ਕਰਦੇ ਪਏ ਨੇ। ਉਹ ਕਹਿੰਦਾ ਸੀ ਮੈਂ ਜਾਂਚ ਕਰਾਨਾ। ਤੇ ਆਪਾਂ ਨੂੰ ਇਹੋ ਜਿਹਾ ਹੀ ਬੰਦਾ ਚਾਹੀਦਾ ਜਿਹੜਾ ਹਰੇਕ ਮੁੱਦੇ ਤੇ ਸਿੱਧਾ ਹੋ ਕੇ ਗੱਲ ਕਰੇ। ਤੇ ਚੰਨੀ ਸਾਹਿਬ ਨੂੰ ਸਲੂਟ ਏ, ਤੇ ਖਿੱਚ ਕੇ ਰੱਖੋ ਕੰਮ। ਲੋਕਾਂ ਨੂੰ ਵੀ ਕਹਿੰਦੇ ਉਹਨਾਂ ਦੇ ਹੱਕ 'ਚ ਵੱਧ ਤੋਂ ਵੱਧ ਵੀਡੀਓ ਪਾਓ, ਅਗਲੇ ਬੰਦੇ ਨੂੰ ਵੀ ਹੌਸਲਾ ਮਿਲਦਾ। ਸੋਸ਼ਲ ਮੀਡੀਆ ਇੱਕ ਐਦਾਂ ਦੀ ਚੀਜ਼ ਹੈ, ਪਲੇਟਫਾਰਮ ਐਦਾਂ ਦਾ ਕਿ ਆਪਣੀ ਗੱਲ ਇੱਥੋਂ ਬਹਿ ਕੇ ਕਿੱਥੇ ਵੀ ਪਹੁੰਚਦੀ ਹੈ, ਤੇ ਹਰੇਕ ਚੀਜ਼ ਦਾ ਹੱਲ ਹੈ ਸੋਸ਼ਲ ਮੀਡੀਆ। ਤੇ ਬਾਕੀ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।